ਖਰੜ ਦੀ ਇੱਕ ਨਿੱਜੀ ਸੁਸਾਇਟੀ ਵੱਲੋਂ ਖਰੜ ਕੋਰਟ ਦੇ ਵਿੱਚ ਰੁਖ ਕੀਤਾ ਗਿਆ ਹੈ। ਹਾਲਾਂਕਿ ਮਾਮਲਾ ਕੀ ਹੈ, ਸਾਡੇ ਨਾਲ ਇਸ ਵਕਤ ਐਡਵੋਕੇਟ ਵਿਪੁਲ ਮਲਹੋਤਰਾ ਹੀ ਮੌਜੂਦ ਨੇ। ਵਕੀਲ ਸਾਹਿਬ, ਇੱਕ ਸੁਸਾਇਟੀ ਦਾ, ਪ੍ਰਾਈਵੇਟ ਸੁਸਾਇਟੀ ਦਾ ਖਰੜ ਕੋਰਟ ਦੇ ਵਿੱਚ ਰੁਖ ਕਰਨਾ, ਕੀ ਮਾਮਲਾ ਕੀ ਹੈ ਪੂਰਾ?
ਦੇਖੋ ਜੀ, ਸਾਰੇ ਪੰਜਾਬ ਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਖਰੜ ਕੋਰਟ ਦੇ ਵਿੱਚ ਇੱਕ ਸਾਡੇ ਕੋਲੇ ਮਾਮਲਾ ਆਇਆ ਜੀ, ਜੀਬੀਪੀ ਕ੍ਰੈਸਟ ਸੁਸਾਇਟੀ ਹੈ ਜੀ ਖਰੜ ਦੀ, ਉਹਨਾਂ ਨੇ ਕੋਰਟ ਦਾ ਰੁਖ ਕੀਤਾ ਜੀ। ਉਹਦੇ ਜਿਹੜੇ ਇਹ ਰਜਿਸਟਰਡ ਸੁਸਾਇਟੀ ਹੈ ਜੀ, ਆਰ ਡਬਲਿਊ ਐਸ ਹੈ, ਰੈਜ਼ੀਡੈਂਟ ਵੈਲਫੇਅਰ ਸੁਸਾਇਟੀ, ਤੇ ਇਹਨਾਂ ਨੇ ਖਰੜ ਕੋਰਟ ਦਾ ਰੁਖ ਕੀਤਾ ਕਿਉਂਕਿ ਜਿਹੜੇ ਇਹਦੇ ਅਧਿਅਕਸ਼ ਨੇ, ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਹੋਏ ਆ ਕਿ ਕੋਰਟ 'ਚ ਯਾਚਿਕਾ ਦਾਇਰ ਕਰਨ ਦੇ, ਕਿਉਂਕਿ ਕਾਫੀ ਜਿਹੜੇ ਸੁਸਾਇਟੀ ਦੇ ਰੈਜ਼ੀਡੈਂਟਸ ਨੇ ਉਹ Maintenance ਪੇ ਨਹੀਂ ਕਰ ਰਹੇ, ਜੋ ਕਿ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ ਜੀ। Kerala High Court, Karnataka High Court ਦੀਆਂ ਕਈ ਜਜਮੈਂਟਸ ਨੇ, ਆਨਰੇਬਲ ਸੁਪਰੀਮ ਕੋਰਟ ਦੀਆਂ ਕਈ ਜਜਮੈਂਟਸ ਨੇ, ਜੋ ਇਹ ਕਹਿੰਦੀਆਂ ਨੇ ਕਿ ਸੁਸਾਇਟੀ ਦੇ ਵਿੱਚ ਜਿਹੜੇ ਰੈਜ਼ੀਡੈਂਟਸ ਰਹਿ ਰਹੇ ਹੈ ਤੇ ਜੇ ਉਹ ਸੁਸਾਇਟੀ ਦੇ ਵਿੱਚ ਰਜਿਸਟਰਡ ਆਰ ਡਬਲਿਊ ਐਸ ਹੈਗੀ ਹੈ, ਰੈਜ਼ੀਡੈਂਟ ਵੈਲਫੇਅਰ ਸੁਸਾਇਟੀ ਹੈਗੀ ਹੈ, ਜਿਹੜੀ ਕੰਮ ਕਰ ਰਹੀ ਹੈ, ਜੋ ਕਿ S T P sewerage treatment plant ਨੂੰ ਮੇਨਟੇਨ ਕਰ ਰਹੀ ਹੈ ਜੀ, ਵਾਟਰ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੀ ਹੈ ਜੀ, ਹੋਰ ਵੀ ਜਿੰਨੀਆਂ ਫੈਸਿਲਿਟੀਜ਼ ਹੈ ਸੁਸਾਇਟੀ ਦੇ ਵਿੱਚ ਪ੍ਰੋਵਾਈਡ ਕਰ ਰਹੀ ਹੈ ਜੀ, ਉਹ ਸਾਰੀਆਂ ਜੇ ਆਰ ਡਬਲਿਊ ਐਸ ਤੁਹਾਨੂੰ ਸੈਟਿਸਫੈਕਟਰਲੀ ਪ੍ਰੋਵਾਈਡ ਕਰ ਰਿਹਾ ਹੈ ਤਾਂ ਤੁਹਾਡਾ ਵੀ ਦਾਇਤਵ ਬਣਦਾ ਹੈ ਕਿ as a resident of society ਤੁਸੀਂ Maintenance ਪਰ ਮੰਥ ਜਿਹੜੀ ਹੈ ਪੇ ਕਰੋ, ਜੋ ਸੁਸਾਇਟੀ ਦੇ ਦੁਆਰਾ ਨਿਰਧਾਰਿਤ ਕੀਤੀ ਗਈ ਹੈ। ਠੀਕ ਹੈ ਜੀ। ਬਟ ਕੁਝ ਲੋਕ ਜਿਹੜੇ ਹੈ, ਇਹਨਾਂ ਕੋਲੇ ਰਿਕਾਰਡ ਹੈ ਜੀ, G W G B P Crest Society ਕੋਲੇ ਰਿਕਾਰਡ ਹੈ ਜੀ, ਮੇਨਟੇਨਡ ਰਿਕਾਰਡ ਹੈ, ਜੋ ਇਹ ਦੱਸਦਾ ਹੈ ਕਿ ਕੁਝ ਜਿਹੜੇ ਡਿਫਾਲਟਰਸ ਨੇ, ਉਹ ਰੈਜ਼ੀਡੈਂਟ ਜਿਹੜੇ ਡਿਫਾਲਟਰਸ ਨੇ, ਉਹ Maintenance ਪੇ ਨਹੀਂ ਕਰ ਰਹੇ, ਤੇ ਜੋ ਕਿ ਅਨਕਨਸਟੀਟਿਊਸ਼ਨਲ ਹੈ, ਲੀਗਲ ਪ੍ਰਿੰਸੀਪਲ ਫੀਅਟ ਜਸਟੀਸ਼ੀਆ ਰੋਇਟ ਕੈਲੀਅਮ ਦੇ ਅਗੇਂਸਟ ਹੈ ਜੀ, ਲੀਗਲ ਪ੍ਰਿੰਸੀਪਲ ਜਸਟੀਸ਼ੀਆ ਨਮੈਨੇ ਨਿਗਾਂਡਾ ਐਸਟ ਦੇ ਅਗੇਂਸਟ ਹੈ ਜੀ, ਤੇ golden triangle rule of Indian Constitution ਦੇ ਵੀ ਅਗੇਂਸਟ ਹੈ। ਇਸ ਕਰਕੇ ਅਸੀਂ ਜਿਹੜੀ ਜੀਬੀਪੀ ਕ੍ਰੈਸਟ ਸੁਸਾਇਟੀ ਹੈ, ਉਹਨਾਂ ਨੇ ਕੋਰਟ ਦਾ ਰੁਖ ਕੀਤਾ ਜੀ ਅੱਜ।
Maintenance ਨਾ ਦੇਣਾ, ਕੀ ਉਹਦੇ ਉੱਤੇ ਵੀ ਕੋਰਟ ਦੇ ਵੱਲੋਂ ਕੋਈ ਹੁਕਮ ਹੁੰਦੇ ਨੇ? ਕਿਉਂਕਿ ਹਰ ਇੱਕ ਦੇ ਆਪਣੇ ਨਿੱਜੀ ਹੁੰਦੇ, ਕੋਈ ਕਹਿੰਦਾ ਵੀ ਮੈਂ Maintenance ਦਵਾਂ ਜਾਂ ਮੈਂ ਨਾ ਦਵਾਂ, ਕਿ ਉਸ ਦੇ ਉੱਤੇ ਵੀ ਕੋਈ ਐਕਸ਼ਨ ਹੁੰਦਾ ਵੀ ਮੰਨੋ ਮੈਂ ਕਹਾਂ ਕਿ ਮੈਂ ਨਹੀਂ ਦੇਣਾ ਚਾਹੁੰਦਾ, ਮੈਂ ਫਾਲਤੂ ਖਰਚਾ ਨਹੀਂ ਦੇਣਾ ਚਾਹੁੰਦਾ, ਨਾ ਮੈਂ ਕਿਉਂਕਿ ਮੈਂ ਘਰ ਲੈ ਲਿਆ, ਘਰ ਮੇਰਾ ਹੈ, ਵੀ ਮੈਂ Maintenance ਦੇਣਾ, ਕਿ ਉਸ ਉੱਤੇ ਵੀ ਕੋਈ ਹੋ ਸਕਦਾ ਵੀ ਹਾਂ ਵੀ ਕੋਈ ਇਤਰਾਜ਼ ਹੁੰਦਾ?
ਨਹੀਂ ਜੀ, ਇੱਦਾਂ ਦਾ ਤਾਂ ਕੁਝ ਨਹੀਂ ਹੁੰਦਾ, ਕਿਉਂਕਿ ਜਦੋਂ ਆਰ ਡਬਲਿਊ ਐਸ ਜਿਹੜੀ ਹੈਗੀ ਹੈ, ਉਹ ਆਪਣੇ ਜਿਹੜੇ ਹੈ ਇੱਕ ਪ੍ਰਿੰਸੀਪਲਸ ਜਿਹੜੇ ਨਿਰਧਾਰਿਤ ਕਰਦੀ ਹੈ, ਉਹ ਬਕਾਇਦਾ ਰਜਿਸਟਰਡ ਹੈ, ਲੀਗਲੀ ਲੀਗਲ ਤਰੀਕੇ ਨਾਲ ਪ੍ਰੋਪਰ ਜਿਹੜਾ ਕੰਮ ਕਰ ਰਹੀ ਹੈ, ਤਾਂ ਇਸ ਕਰਕੇ ਜਿਹੜਾ ਇਹ ਜਿਹੜਾ ਫੈਕਟਰ ਹੈ ਜੀ, ਇਹ ਬਿਲਕੁਲ ਲੀਗਲ ਫੈਕਟਰ ਹੈ ਤੇ ਇਹਦੇ ਬੇਸਿਸ ਤੇ ਹੀ ਆਪਾਂ ਕੋਰਟ ਦਾ ਰੁਖ ਕੀਤਾ, ਕਿਉਂਕਿ ਕੋਰਟ ਕਹਿੰਦਾ ਕਿ one who seeks equity must comes with clean hands। ਤਾਂ ਸਾਡੇ ਕੋਲੇ ਲੀਗਲ ਗਰਾਊਂਡ ਸੀਗਾ, ਜਿਸ ਕਰਕੇ ਅਸੀਂ ਅੱਜ ਕੋਰਟ ਦਾ ਰੁਖ ਕੀਤਾ ਹੈ, ਤੇ ਮਾਨਯੋਗ ਅਦਾਲਤ ਜਿਹੜਾ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਰੇ ਤੱਥਾਂ ਨੂੰ ਵੇਖ ਕੇ ਹੀ ਤੇ ਜਸਟੀਸ਼ੀਏਬਲ ਜਿਹੜਾ ਡਿਸੀਜਨ ਹੈ ਉਹ ਦਊਗਾ ਇਹਦੇ ਤੇ।
ਵਕੀਲ ਸਾਹਿਬ, ਮੇਰਾ ਇੱਕ ਆਖਰੀ ਸਵਾਲ ਵੀ ਹੈ, ਜਦੋਂ ਕੋਈ ਬਿਲਡਰ ਜਿਹੜਾ ਹੈ ਉਹ ਸੁਸਾਇਟੀ ਪਾਉਂਦਾ ਹੈ ਤਾਂ ਸ- ਹਾਲਾਂਕਿ ਕੀ ਜ਼ਿੰਮੇਵਾਰੀ ਉਹ ਬਿਲਡਰ ਦੀ ਹੁੰਦੀ ਹੈ ਜਾਂ ਫਿਰ ਅ, ਪਰ ਕੈਪੀਟਲ ਜਿਹੜੀ ਹੁੰਦੀ ਹੈ ਜਾਂ ਉਹ ਫੈਮਿਲੀ ਜਾਂ ਕਈ ਉਹ ਅ, ਜਿਹੜੇ ਰ- ਰਹਿੰਦੇ ਨੇ ਜਾਂ ਜਿਹੜੇ ਉਸ ਜਗ੍ਹਾ ਤੇ ਰਹਿੰਦੇ ਜਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਇਸ ਚੀਜ਼ ਨੂੰ?
ਦੇਖੋ ਜੀ, ਹਰ ਸੁਸਾਇਟੀ ਦਾ ਜਿਹੜਾ ਵੱਖ-ਵੱਖ ਰੂਲ ਨੋਰਮਸ ਹੁੰਦੇ ਆ। ਹੁਣ ਰੇਰਾ ਦੁਆਰਾ ਕਈ ਅ, ਵੱਖ ਨੋਰਮਸ ਨੇ ਜਿਹੜੇ ਨਿਰਧਾਰਿਤ ਕੀਤੇ ਗਏ ਨੇ, ਉਵੇਂ ਹੀ ਵੱਖ-ਵੱਖ ਜਿਹੜੇ ਪ੍ਰੋਵੀਜ਼ਨਸ ਨੇ, ਸਟੈਚੂਟਰੀ ਪ੍ਰੋਵੀਜ਼ਨਸ ਨੇ। ਹੁਣ ਜਿਹੜੀ ਇਹ ਸੁਸਾਇਟੀ ਹੈ ਜੀ, ਜਿਹੜਾ ਇਹ ਇਹ ਜਿਹੜਾ ਮੁੱਦਾ ਸਾਡੇ ਕੋਲੇ ਇਸ ਵੇਲੇ ਖਰੜ ਕੋਰਟ 'ਚ ਆਇਆ, ਇਹ ਇਹਨੂੰ ਆਰ ਡਬਲਿਊ ਐਸ ਮੇਨਟੇਨ ਕਰ ਰਹੀ ਹੈ ਜੀ, ਜੋ ਕਿ ਬਕਾਇਦਾ ਐਡੀਸ਼ਨਲ ਰਜਿਸਟਰਾਰ ਮੋਹਾਲੀ ਕੋਲੇ ਰਜਿਸਟਰ ਹੋਈ ਹੈ ਜੀ। ਤੇ ਉਹਦੇ ਜਿਹੜੇ ਹੈ ਇੱਕ ਲੀਗਲ ਨੋਰਮਸ ਪ੍ਰੋਵੀਜ਼ਨ ਸੈੱਟ ਕੀਤੇ ਗਏ ਨੇ, ਜਿਹੜੇ ਵੀ ਲੋਕ ਉਹਦੀ ਉਲੰਘਣਾ ਕਰ ਕਰ ਚੁੱਕੇ ਨੇ ਜਾਂ ਅੱਗੇ ਵੀ ਕਰਨਗੇ, ਤਾਂ ਸੁਸਾਇਟੀ ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਹੋਏ ਨੇ ਕਿ ਸੁਸਾਇਟੀ ਉਹਨਾਂ ਦੇ ਖਿਲਾਫ ਜਿਹੜਾ ਸਟ੍ਰਿਕਟ ਲੀਗਲ ਐਕਸ਼ਨ ਲਊਗੀ ਜੀ, ਤੇ ਜੋ ਵੀ ਕਾਨੂੰਨੀ ਲੀਗਲ ਰੈਮੇਡੀ ਬਣਦੀ ਹੋਊਗੀ ਉਹਨੂੰ ਅਵੇਲ ਕੀਤਾ ਜਾਏਗਾ ਸੁਸਾਇਟੀ ਵੱਲੋਂ ਜੀ।
ਤਾਂ ਸਾਡੇ ਨਾਲ ਇਸ ਵਕਤ ਅ, ਵਕੀਲ ਸਾਹਿਬ ਮੌਜੂਦ ਹੈ। ਦੇਖੋ, ਅ, ਜਿਹੜਾ ਇਹ ਮਾਮਲਾ ਖਰੜ ਕੋਰਟ ਦੇ ਵਿੱਚ ਜਿਹੜਾ ਰੁਕ ਕੀਤਾ ਗਿਆ, ਹਾਲਾਂਕਿ Maintenance ਦਾ ਮਾਮਲਾ, ਪਰ ਕਿਤੇ ਨਾ ਕਿਤੇ ਉਹ ਸੁਸਾਇਟੀ ਦੇ ਜਿਹੜੇ ਮਾਲਕ ਸੀਗੇ, ਹਾਲਾਂਕਿ ਉਹ ਵੀ ਜਿਹੜੇ ਸੀਗੇ ਫਰੋਡ ਡਿਕਲੇਅਰ ਹੋਏ ਸੀਗੇ, ਤਾਂ ਜ਼ਿਆਦਾਤਰ ਜਿਹੜੀ ਅੜਚਨਾਂ ਨੇ ਉਹ ਇੱਕ ਸੁਸਾਇਟੀ ਦੇ ਲੋਕਾਂ ਨੂੰ, ਜਿਹੜੇ ਰਿਹਾਇਸ਼ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈ। ਹਾਲਾਂਕਿ ਇਹ ਮਾਮਲਾ ਜਿਹੜਾ ਹੁਣ ਖਰੜ ਦੇ ਵਿੱਚ ਤਾਂ ਪਹੁੰਚ ਚੁੱਕਿਆ, ਪਰ ਦੇਖਣਾ ਹੋਊਗਾ ਕਿ ਇਸ ਦੇ ਉੱਤੇ ਫੈਸਲਾ ਕੀ ਆਊਗਾ, ਕਿ ਇਹ ਕੇਸ ਹੋਰ ਲੰਬਾ ਨਿਕਲੂਗਾ ਜਾਂ ਫਿਰ ਫੈਸਲਾ ਜਿਹੜਾ ਜਲਦ ਸੁਣਾਇਆ ਜਾਊਗਾ। ਮੇਰੇ ਸਹਿਯੋਗੀ ਸੁੰਦਰ ਨਾਲ ਮੈਂ ਅਭਿਸ਼ੇਕ, Riyasat.